ਵਾਹਿਗੁਰੂ, ਵਾਹਿਗੁਰੂ ਫਤਿਹ ਕਰੇ। ਜੇਠ ਮਹੀਨਾ ਚੜ੍ਹਿਆ, ਸੂਰਜ ਨੇ ਧਰਤੀ ਨੂੰ ਲਾਲ ਕੀਤਾ। ਇਤਨੀ ਗਰਮੀ ਪਈ ਜੇਠ ਕੇ ਵਿੱਚ, ਕਹਿਰ ਮਚਾਇਆ। ਅਤੇ ਇਸ ਕਹਿਰ ਕੇ ਵਿੱਚ 1 ਜੂਨ ਨੂੰ ਵੋਟਾਂ ਆਈਆਂ ਪੰਜਾਬ 'ਚ, ਤਾਂ ਲੋਕਾਂ ਨੇ ਬੜੇ ਜ਼ੋਰ ਨਾਲ ਵੋਟਾਂ ਪਾਈਆਂ। ਇਹ ਵੋਟਾਂ ਕਿਸਮਤ ਅਜ਼ਮਾਣੇ ਵਾਸਤੇ ਨਹੀਂ, ਇਹ ਤਾਂ ਠੱਗੀ ਦਾ ਵਣਜ ਹੈ। ਜਿਸਕਾ ਜ਼ੋਰ ਉਸੀ ਕੀ ਚੀਜ਼। ਕੁਰਸੀ ਕੀ ਤਾਕਤ, ਪੈਸੇ ਕੀ ਤਾਕਤ, ਅਦਾਲਤਾਂ, ਪੁਲਿਸ, ਸਾਰਾ ਮਹਿਕਮਾ ਹਿੰਦੁਸਤਾਨ ਭਾਰਤ ਸਰਕਾਰ ਕੇ ਵੱਸ ਹੈ। ਫਰੀਦਕੋਟ 12 ਘੰਟੇ 'ਚ ਕਹਿੰਦੇ, ਫੇਸਬੁੱਕ ਤੇ ਸੁਣਿਆ ਕਿ ਮਸ਼ੀਨਾਂ ਆਈਆਂ, ਕਲਕੱਤੇ ਤੋਂ ਆਣੀਆਂ ਤੀ ਮਸ਼ੀਨਾਂ ਜਿਹੜੀਆਂ ਗੱਡੀ ਨੂੰ ਲਾਈਨ ਨਹੀਂ ਮਿਲੀ। ਇਹ ਤਾਂ ਬੇਈਮਾਨੀ ਦਾ ਖੇਲ ਹੈ, ਇਹ ਵੋਟਾਂ ਨਹੀਂ। ਦੂਸਰੇ ਲੀਡਰ ਨੂੰ ਆਪਣੀ ਪਾਰਟੀ ਵਿੱਚ ਰਲਾਉਣਾ, ਲੋਕਾਂ ਦੇ ਪੈਸੇ 25-25 ਕਰੋੜ ਰੁਪਈਆ ਦਿੰਦੇ ਆ। ਆਮ ਲੋਕਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ, ਇਹ ਦੂਸਰੀ ਪਾਰਟੀ ਨੂੰ ਫੇਲ ਕਰਨੇ ਵਾਸਤੇ। ਪਰ ਝਾੜੂ ਹੋਇਆ ਭਾਵੇਂ ਸ਼੍ਰੋਮਣੀ ਅਕਾਲੀ ਦਲ, ਭਾਜਪਾ, ਕਾਂਗਰਸ, ਇਹ ਕੁਰਸੀ ਦੀ ਲੜਾਈ ਹੈ, ਵਿਚਾਰ ਇੱਕੇ ਹੈ। ਧਿਆਨ ਨਾਲ ਸੁਣੋ ਹੁਣ ਵਿਚਾਰਾਂ ਦੀ। 1 ਜੂਨ 84 ਦਾ ਦਿਨ ਆਇਆ, ਫੌਜਾਂ ਦਿੱਲੀ ਤੋਂ ਭਾਰਤ ਸਰਕਾਰ ਨੇ ਚਾੜ੍ਹੀਆਂ ਜੀ। 39 ਗੁਰਦੁਆਰਿਆਂ ਤੇ ਇੱਕ ਲਖਤ ਹਮਲਾ ਕਰਿਆ। ਉਸ ਦਿਨ ਪੰਚਮੀ ਅਤੇ ਗੁਰੂ ਤੇਗ ਬਹਾਦਰ ਜੀ ਕਾ ਸ਼ਹੀਦੀ ਦਿਨ ਤਾ। ਹਰ ਜਾਤ ਦਾ, ਹਰ ਧਰਮ ਦਾ ਬੰਦਾ ਗੁਰਦੁਆਰੇ ਗੁਰਾਂ ਨੂੰ ਸੀਸ ਝੁਕਾਉਣ ਆਇਆ ਸੀ, ਸ਼ਹੀਦੀ ਕਰਕੇ ਔਰ ਪੰਚਮੀ ਪਟਿਆਲੇ ਕਰਕੇ। ਇਹਨਾਂ ਨੇ ਨਾ ਬੱਚਾ ਦੇਖਿਆ, ਨਾ ਬੁੜ੍ਹਾ, ਨਾ ਤੀਵੀਂ, ਨਾ ਜਵਾਨ, ਨਿਹੱਥੇ ਲੋਕਾਂ ਤੇ ਇਹਨਾਂ ਨੇ ਗੋਲੀਆਂ ਚਲਾਈਆਂ ਤੇ ਦੁੱਖ ਨਿਵਾਰਨ ਵੀ ਦੋ ਗੱਡੀਆਂ ਭਰ ਕੇ ਭੁੰਨਹੇੜੀ ਅੱਗ ਲਾ ਦਿੱਤੀ। ਇੱਕ ਬੁੜ੍ਹਾ ਬਚਿਆ ਤੇ ਉਹ ਸੱਚਾਈ ਦੱਸ ਰਿਹਾ ਸੀ। ਇਤਨਾ ਜ਼ੁਲਮ ਤਾਂ ਕਦੇ ਕਿਸੇ ਗ੍ਰੰਥ ਵਿੱਚ ਨਹੀਂ ਸੁਣਿਆ, ਸਨਾਤਨ ਧਰਮ ਕੇ ਵਿੱਚ ਨਹੀਂ ਸੁਣਿਆ, ਨਾ ਅੰਗਰੇਜ਼ਾਂ 'ਚ, ਨਾ ਕਦੇ ਮੁਸਲਮਾਨਾਂ 'ਚ ਇਤਨਾ ਜ਼ੁਲਮ ਸੁਣਿਆ। ਨਿਹੱਥੇ ਪਬਲਿਕ ਤੇ ਗੋਲੀਆਂ ਚਲਾ ਦੀਆਂ। ਫਿਰ ਆਪਣੇ ਲੋਕਲ ਵੋਟਾਂ ਦਾ ਰਾਜ, ਹਰ ਧਰਮ ਨੂੰ ਉਰੇ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ। ਤੋਪਾਂ ਚਾੜ੍ਹੀਆਂ ਹਰਮੰਦਰ ਸਾਹਿਬ ਤੇ ਅਤੇ ਤੋਪਾਂ ਨਾਲ ਫਾਇਰ ਕਰਕੇ ਅਕਾਲ ਤਖਤ ਸਾਹਿਬ ਢਾਇਆ। ਉੱਥੇ ਸਿੰਘ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਅਤੇ ਗੁਰੂ ਦੇ ਬਚਨ ਦਾ ਪੂਰਾ ਪਹਿਰਾ ਦਿੱਤਾ, ਇਹਨਾਂ ਨੂੰ ਸਬਕ ਸਿਖਾਇਆ। ਸੁਬੇਗ ਸਿੰਘ, ਅਮਰੀਕ ਸਿੰਘ ਵਰਗੇ ਯੋਧੇ ਸੀ ਉੱਥੇ। ਉਹਨਾਂ ਨੇ ਇਹਨਾਂ ਨੂੰ ਇਹੋ ਜਿਹਾ ਸਬਕ ਸਿਖਾਇਆ, ਇਹੋ ਜਿਹਾ ਸਬਕ ਸਿਖਾਇਆ। ਤੇ ਗੁਰਾਂ ਦਾ ਪੁੱਤਰ ਇੱਕ ਜਰਨੈਲ ਸੰਤ ਸੀ, ਉਸਨੇ ਵੀ ਭਾਰਤ ਸਰਕਾਰ ਨੂੰ ਵਖਤ ਪਾਇਆ। ਅੱਤਵਾਦੀ ਤਾਂ ਗੁਰੂ ਤੇਗ ਬਹਾਦਰ ਵੀ ਸੀ, ਜਦੋਂ ਮੁਸਲਮਾਨਾਂ ਕੇ ਵਿਰੁੱਧ ਉਹਨਾਂ ਨੇ ਬਗਾਵਤ ਦਾ ਝੰਡਾ ਖੜ੍ਹਾ ਕਰਿਆ। ਭਗਤ ਸਿੰਘ ਵੀ ਅੱਤਵਾਦੀ ਸੀ, ਉਸ ਹਕੂਮਤ ਕੇ ਬਰਖਲਾਫ ਉਹਨਾਂ ਨੇ ਆਜ਼ਾਦੀ ਦਾ ਬਿਗਲ ਵਜਾਇਆ। ਇਹ ਲੋਕ ਆਪਣੇ ਜੀਵਨ ਨੂੰ ਸਹੀ ਰੱਖਣੇ ਵਾਸਤੇ ਇਹਨਾਂ ਨੇ ਆਨੰਦਪੁਰ ਦਾ ਮਤਾ ਪਾ ਕੇ 10 ਮੰਗਾਂ ਰੱਖੀਆਂ, ਅਰ ਜਾਇਜ਼ ਮੰਗਾਂ। ਇਹਨਾਂ ਨੇ ਜਾਇਜ਼ ਮੰਗਾਂ ਕੀ ਬਜਾਏ, ਮੰਗਣੇ ਕੀ ਬਜਾਏ ਇਹਨਾਂ ਨੇ ਤੋਪਾਂ ਨਾਲ ਫਾਇਰ ਕਰਕੇ ਅਕਾਲ ਤਖਤ ਨੂੰ ਢਾਇਆ। ਇਤਨਾ ਜ਼ੁਲਮ ਕਰਿਆ, ਇਤਨਾ ਜ਼ੁਲਮ ਕਰਿਆ, ਇਸ ਦੀ ਵਾਰਤਾ ਮੈਂ ਆਪਣੇ ਮੂੰਹ ਤੋਂ ਨਹੀਂ ਕਹਿ ਸਕਦਾ। ਹੁਣ ਵੋਟਾਂ ਦਾ ਟਾਈਮ ਦੇਖ ਲਿਓ, ਜਦੋਂ ਗੁਰੂ ਜੀ ਨੇ ਪੰਜ ਪਿਆਰਿਆਂ ਦਾ ਚੁਣਨੇ ਸੀ, ਤਾਂ ਜਦੋਂ ਦੂਸਰਾ ਸੀਸ ਮੰਗਿਆ ਤਾਂ ਅੱਧਾ ਪਟਾਲ ਖਾਲੀ ਹੋ ਗਿਆ ਸੀ। ਇਸੀ ਤਰ੍ਹਾਂ 84 ਕੇ ਵਿੱਚ 1 ਜੂਨ ਨੂੰ ਗੁਰੂ ਦੇ ਸਿੰਘ ਥੋੜ੍ਹੇ ਰਹਿ ਗਏ ਸੀ, ਨਹੀਂ ਸਾਰੇ ਭੱਜ ਗਏ ਸੀ। ਬਾਬਾ ਸੰਤਾ ਸਿੰਘ ਨੇ ਨਾ ਬੂਟਾ ਸਿੰਘ ਤੋਂ, ਬੂਟਾ ਸਿੰਘ ਨੇ ਕਹਿ ਕੇ ਅਕਾਲ ਤਖਤ ਕੀ ਕਾਰ ਸੇਵਾ ਕਰਾਈ, ਪਰ ਪਬਲਿਕ ਨੇ ਮਨਜ਼ੂਰ ਨਹੀਂ ਕੀਤੀ। ਉਹ ਤੁਸੀਂ ਸਿੰਘ ਤੇ, ਤੁਸੀਂ ਤਾਂ ਚੜ੍ਹਾਈ ਕਰਨੀ ਸੀ, ਤੁਸੀਂ ਕਾਰ ਸੇਵਾ ਕਰਨ ਲੱਗ ਗਏ। ਦੇਖੋ ਸਮੇਂ ਕੀ ਚਾਲ ਬਾਬਾ ਸੰਤਾ ਸਿੰਘ ਦਾ। ਫਿਰ ਜਿਨ੍ਹਾਂ ਨੇ ਅੱਖੀਂ ਦੇਖਿਆ ਉਹ ਆਪ ਹੀ ਦੱਸ ਸਕਦੇ ਹਨ, ਮੈਂ ਤਾਂ ਇਹ ਗੱਲ ਕਹਿ ਨਹੀਂ ਸਕਦਾ। ਅੱਜ ਵੀ ਦੇਖ ਲਿਓ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ ਅਤੇ ਸ਼੍ਰੋਮਣੀ ਅਕਾਲੀ ਨੇ ਮਿਲ ਕੇ ਇਹ ਫੌਜਾਂ ਚੜ੍ਹਾਈਆਂ ਸਨ, ਇਸ ਵਿੱਚ ਕੋਈ ਸ਼ੱਕ ਨਹੀਂ। ਜੇ ਸਿੱਖਾਂ ਨੂੰ ਸਿੱਖ ਆਪਣੇ ਨਾ ਮਾਰਨ ਤਾਂ ਦੁਨੀਆ ਤੇ ਰਾਜ। ਅੱਜ ਵੀ ਵੋਟਾਂ ਵਿੱਚ ਜਿਨ੍ਹਾਂ ਨੇ ਕਿਸਾਨੀ ਦਾ, ਸਿੱਖਾਂ ਦਾ, ਆਮ ਪਬਲਿਕ ਦਾ ਅਤੇ ਪੰਜਾਬ ਨੂੰ ਉਜਾੜਨੇ ਵਾਸਤੇ ਪੂਰੀ ਪੂਰੀ ਕੋਸ਼ਿਸ਼ ਕਰੀ, ਉਹਨਾਂ ਲੋਕਾਂ ਨੂੰ ਇਹ ਅੱਜ ਪਬਲਿਕ ਵੋਟਾਂ ਪਾ ਰਹੀ ਹੈ। ਪਰ ਕਿਰਪਾਨਾਂ ਵਾਲੇ ਪਾ ਰਹੇ, ਸਿਰ ਪਰ ਪੱਗਾਂ ਰੱਖੀਆਂ ਵਾਲੇ, ਸ਼ਰਮ ਆਣੀ ਚਾਹੀਦੀ ਹੈ ਇਨ ਲੋਕਾਂ ਨੂੰ ਜਿਨ੍ਹਾਂ ਨੇ ਸਿੱਖੀ ਸਰੂਪ ਹੋ ਕੇ ਵੋਟਾਂ ਪਾਈਆਂ ਇਹਨਾਂ ਨੂੰ, ਜਿਨ੍ਹਾਂ ਨੇ ਤੁਹਾਡਾ ਇਤਨਾ ਨੁਕਸਾਨ ਕਰਿਆ। ਪੰਜਾਬ ਨੂੰ ਉਜਾੜਨੇ ਵਾਸਤੇ ਇਹਨਾਂ ਨੇ ਪੂਰੀ ਕੋਸ਼ਿਸ਼ ਕਰੀ। ਮੈਂ ਬਹੁਤਾ ਕਹਿੰਦਾ ਨਾ ਕਹਿੰਦਾ ਹੋਇਆ ਹੋਇਆ ਚੁੱਪ ਹੋ ਜਾਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।